ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਦੇ ਉੱਪਰ। ਔਰ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਪੰਜਾਬੀ ਵਿਆਕਰਨ ਦਾ ਪੜਨਾਮ, ਠੀਕ ਹੈ। ਤੋ ਅੱਜ ਪੜਨਾਮ, ਠੀਕ ਹੈ, ਅੱਜ ਅਸੀਂ ਪੜਨਾਮ ਦੇ ਬਾਰੇ ਵਿੱਚ ਪੜਾਂਗੇ। ਔਰ ਪਿਛਲੇ ਕਲਾਸਾਂ ਤੁਸੀਂ ਦੇਖ ਲਿਓ, ਪੰਜਾਬੀ ਸੈਸ਼ਨ ਦੇ ਵਿੱਚ ਜਾਓ, ਲਾਈਵ ਸੈਸ਼ਨ ਦੇ ਵਿੱਚ ਜਾਓ, ਪੰਜਾਬੀ ਦੀਆਂ ਪਿਛਲੀਆਂ ਕਲਾਸਾਂ ਜਿਨ੍ਹਾਂ ਦੇ ਵਿੱਚ ਪੰਜਾਬੀ ਦੇ ਹੋਰ ਟੌਪਿਕ, ਔਰ ਇਸੇ ਤਰ੍ਹਾਂ SST ਦੇ ਲਗਾਤਾਰ ਕੁਐਸਚਨ ਜਿਹੜੇ ਆ ਰਹੇ ਆ, ਉਹਨਾਂ ਦੇ ਨਾਲ ਵੀ ਬਣੇ ਰਹੋ, ਠੀਕ ਹੈ। ਤੋ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ। ਹਾਂਜੀ, ਪੜਨਾਮ। ਪੜਨਾਮ ਕੀ ਹੈ? ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ, ਉਸ ਨੂੰ ਪੜਨਾਮ ਕਿਹਾ ਜਾਂਦਾ ਹੈ, ਠੀਕ ਹੈ। ਨਾਂਵ ਅਸੀਂ ਪਿਛਲੀ ਕਲਾਸ ਦੇ ਵਿੱਚ ਪੜ੍ਹਿਆ ਵੀ ਕਿਸੇ ਵੀ ਵਸਤੂ, ਸਥਾਨ, ਜਿਹੜਾ ਸ਼ਬਦ ਕਿਸੇ ਵਸਤੂ, ਸਥਾਨ ਦਾ, ਵਿਅਕਤੀ ਦਾ, ਵਸਤੂ ਦਾ ਬੋਧ ਕਰਾਉਂਦਾ ਹੈ, ਉਹਦੇ ਨਾਮ ਦਾ ਬੋਧ ਕਰਾਉਂਦਾ ਹੈ, ਉਸ ਨੂੰ ਅਸੀਂ ਨਾਮ ਬੋਲਦੇ ਹਾਂ। ਤੇ ਜੋ ਸ਼ਬਦ ਨਾਮ ਦੀ ਜਗ੍ਹਾ ਤੇ ਵਰਤਿਆ ਜਾਂਦਾ ਬੱਚੇ, ਉਸ ਨੂੰ ਕੀ ਕਿਹਾ ਜਾਂਦਾ? ਉਸ ਨੂੰ ਬੋਲਦੇ ਹਾਂ ਪੜਨਾਮ, ਠੀਕ ਹੈ। ਜਿਹੜਾ ਸ਼ਬਦ ਕਿਸੇ ਨਾਮ ਦੀ ਥਾਂ ਤੇ ਵਰਤਿਆ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਪੜਨਾਮ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨ ਹੈ ਮੈਂ, ਅਸੀਂ, ਉਹ, ਤੁਸੀਂ, ਉਹ, ਠੀਕ ਹੈ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਉਦਾਹਰਨਾਂ ਜਿਹੜੀਆਂ ਅੱਗੇ ਅੱਗੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਫਿਲਹਾਲ ਜਿਹੜੀ ਇਹਦੀ ਸਿੰਪਲ ਜਿਹੀ ਡੈਫੀਨੇਸ਼ਨ ਦੇ ਵਿੱਚ ਤੁਸੀਂ ਕੀ ਲਿਖਣਾ? ਨਾਮ ਤੋਂ ਕੀ ਭਾਵ ਹੈ, ਸੌਰੀ, ਪੜਨਾਮ ਤੋਂ ਕੀ ਭਾਵ ਹੈ? ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ, ਉਸ ਨੂੰ ਪੜਨਾਮ ਕਿਹਾ ਜਾਂਦਾ ਹੈ। Very simple, very easy definition ਆ। ਨਾਮ ਕੀ ਹੈ ਸਾਨੂੰ ਪਤਾ, ਕਿਸੇ ਵੀ ਵਸਤੂ ਦੇ ਨਾਮ ਨੂੰ, ਵਸਤੂ ਹੋ ਸਕਦੀ ਹੈ, ਵਿਅਕਤੀ ਹੋ ਸਕਦੀ ਹੈ, ਸਥਾਨ ਹੋ ਸਕਦਾ ਹੈਗਾ, ਉਹਦੇ ਨਾਂ ਨੂੰ ਜਿਹੜਾ ਹੈਗਾ, ਜਿਹੜਾ ਸ਼ਬਦ ਸਾਨੂੰ ਉਹਦਾ ਨਾਂ ਤੋਂ ਪਤਾ ਲੱਗਦਾ ਹੈਗਾ, ਉਸ ਨੂੰ ਨਾਮ ਕਹਿੰਦੇ ਆ। ਔਰ ਜਿਹੜਾ ਨਾਮ ਦੀ ਜਗ੍ਹਾ ਤੇ ਵਰਤਿਆ ਜਾਂਦਾ ਸ਼ਬਦ ਹੈ, ਉਸ ਨੂੰ ਅਸੀਂ ਪੜਨਾਮ ਕਹਿੰਦੇ ਹਾਂ, ਠੀਕ ਹੈ। ਹੁਣ ਪੜਨਾਮ ਦੀਆਂ ਕਿਸਮਾਂ ਦੀ ਗੱਲ ਕਰੀਏ ਤਾਂ ਪੜਨਾਮ ਦੀਆਂ ਇੱਥੇ ਦੇਖੋ ਕਿੰਨੀਆਂ ਕਿਸਮਾਂ ਹੈਗੀਆਂ, 6 ਕਿਸਮਾਂ ਹੈਗੀਆਂ ਪੜਨਾਮ ਦੀਆਂ, ਠੀਕ ਹੈ ਜੀ। 6 ਕਿਸਮਾਂ ਕਿਹੜੀਆਂ ਕਿਹੜੀਆਂ ਹੈਗੀਆਂ? ਨਿਜਵਾਚਕ ਪੜਨਾਮ ਹੈ, ਠੀਕ ਹੈ, ਨਿਸ਼ਚੈਵਾਚਕ ਪੜਨਾਮ ਹੈ, ਨਿਸ਼ਚੈਵਾਚਕ ਪੜਨਾਮ ਹੈ, ਪ੍ਰਸ਼ਨਵਾਚਕ ਪੜਨਾਮ ਹੈ, ਸੰਬੰਧਵਾਚਕ ਪੜਨਾਮ ਹੈ, ਪੁਰਖਵਾਚਕ ਪੜਨਾਮ ਹੈ, ਠੀਕ ਹੈ। ਯਾਨੀ ਕਿ ਇਹ ਸ਼ੁਰੂ ਹੋਣਗੇ ਤਾਂ ਟੋਟਲ ਕਾਊਂਟ ਕਰਾਂਗੇ। ਪੁਰਖਵਾਚਕ ਪੜਨਾਮ ਹੋ ਗਿਆ, ਨਿਜਵਾਚਕ ਪੜਨਾਮ ਹੋ ਗਿਆ, ਅਨਿਸ਼ਚੈਵਾਚਕ ਪੜਨਾਮ ਹੋ ਗਿਆ, ਅਨਿਸ਼ਚੈਵਾਚਕ ਪੜਨਾਮ ਹੋ ਗਿਆ, ਪ੍ਰਸ਼ਨਵਾਚਕ ਪੜਨਾਮ ਹੋ ਗਿਆ, ਸੰਬੰਧਵਾਚਕ ਪੜਨਾਮ ਹੋ ਗਿਆ। ਤਾਂ ਪੜਨਾਮ ਦੀਆਂ ਕੁੱਲ ਕਿੰਨੀਆਂ ਕਿਸਮਾਂ ਇੱਥੇ ਸਾਨੂੰ ਦੱਸੀਆਂ ਗਈਆਂ ਹਨ? ਪੜਨਾਮ ਦੀਆਂ ਕਿਸਮਾਂ ਹੈਗੀਆਂ ਜੀ 6। ਔਰ ਨਾਮ ਦੀਆਂ ਕਿੰਨੀਆਂ ਕਿਸਮਾਂ ਹੈਗੀਆਂ? 5। ਉਹ ਆਪਾਂ ਲਾਸਟ ਕਲਾਸ ਦੇ ਵਿੱਚ ਪੜ੍ਹਿਆ, ਠੀਕ ਹੈ। ਪੜਨਾਮ ਦੀਆਂ ਕਿੰਨੀਆਂ ਕਿਸਮਾਂ? 6 ਹੈ ਔਰ ਨਾਮ ਦੀਆਂ 5 ਹੈ। ਅੱਗੇ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਐਕਸਪਲੇਨ ਕਰਦੇ ਹਾਂ ਅੱਗੇ, ਠੀਕ ਹੈ। ਦੇਖੋ ਜੀ, ਨੈਕਸਟ ਸਟੈਪ ਹੈ, ਸਭ ਤੋਂ ਪਹਿਲਾਂ ਆ ਗਿਆ ਪੁਰਖਵਾਚਕ ਪੜਨਾਂਵ। ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੀ ਥਾਂ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ। ਜਿਹੜੇ ਸ਼ਬਦਾਂ ਦਾ ਪ੍ਰਯੋਗ ਅਸੀਂ ਆਪਣੀ, ਯਾਨੀ ਕਿ ਆਪਣੇ ਲਈ ਕਰਦੇ ਹਾਂ, ਜਦੋਂ ਅਸੀਂ ਕੋਈ ਵੀ ਗੱਲਬਾਤ ਕਰਦੇ ਹਾਂ ਕਿਸੇ ਦੇ ਨਾਲ, ਆਪਣੇ ਲਈ ਉਹਨਾਂ ਦਾ ਪ੍ਰਯੋਗ ਕਰਦੇ ਹਾਂ, ਫਿਰ ਦੂਜਿਆਂ ਦੇ ਲਈ। ਯਾਨੀ ਕਿ ਜ਼ਾਹਿਰ ਜਿਹੀ ਗੱਲ ਹੈ, ਜਦੋਂ ਵੀ ਅਸੀਂ ਕੋਈ ਗੱਲਬਾਤ ਕਰਦੇ ਹਾਂ, ਅਸੀਂ ਕਿਸੇ ਦੇ ਬਾਰੇ ਤਾਂ ਗੱਲ ਕਰਦੇ ਹੀ ਹੋਵਾਂਗੇ ਨਾ, ਠੀਕ ਹੈ। ਤਾਂ ਇੱਕ ਤਾਂ ਆਪਣੇ ਲਈ ਅਸੀਂ ਉਸ ਨੂੰ ਯੂਜ਼ ਕਰਦੇ ਹਾਂ, ਦੂਸਰਾ ਅਸੀਂ ਦੂਜੇ ਦੇ ਪੁਰਖਾਂ ਦੇ ਨਾਂ ਦੀ ਥਾਂ ਵਰਤਦੇ ਹਾਂ, ਤਾਂ ਉਹਨਾਂ ਨੂੰ ਕੀ ਆ ਬੋਲਦੇ ਆ? ਪੁਰਖਵਾਚਕ ਪੜਨਾਂਵ ਬੋਲਦੇ ਆ। ਕਿਹੜੇ ਪੜਨਾਂਵ ਬੋਲਦੇ ਆ? ਪੁਰਖਵਾਚਕ ਪੜਨਾਂਵ। ਜਿਵੇਂ ਮੈਂ ਆਪਣੇ ਬਾਰੇ ਗੱਲ ਕਰ ਰਿਹਾ ਤਾਂ ਮੈਂ, ਮੈਂ ਬੋਲੂੰਗਾ। ਜੇ ਕਿਸੇ ਬਾਰੇ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਨੂੰ ਸੰਬੋਧਨ ਕਿਵੇਂ ਕਰਦੇ ਹਾਂ ਆਪਾਂ? ਤੁਸੀਂ। ਜੇ ਆਪਾਂ ਕਿਸੇ ਥਰਡ ਪਰਸਨ ਬਾਰੇ ਗੱਲ ਕਰ ਰਹੇ ਹਾਂ, ਦੋ ਜਣੇ ਆ ਆਪਾਂ, ਤਾਂ ਆਪਾਂ ਉਹ ਜਾਂ ਉਹਨਾਂ ਜਾਂ ਉਹਦੇ, ਇਸ ਤਰ੍ਹਾਂ ਕਹਿ ਕੇ ਉਹਨੂੰ ਸੰਬੋਧਨ ਕਰਦੇ ਹਾਂ, ਠੀਕ ਹੈ। ਤਾਂ ਉਹ ਇਹੋ ਯਾਨੀ ਕਿ ਹੁਣ ਪੁਰਖਵਾਚਕ ਪੜਨਾਂਵ, ਅੱਗੇ ਜਿਹੜਾ ਪੁਰਖਵਾਚਕ ਪੜਨਾਂਵ ਆ, ਇਹ ਪਹਿਲੀ ਕਿਸਮ ਹੈ, ਠੀਕ ਹੈ, ਪੜਨਾਂਵ ਦੀ। ਇਹਦੀਆਂ ਅੱਗੇ ਤਿੰਨ ਕਿਸਮਾਂ ਹੈਗੀਆਂ ਪੁਰਖਵਾਚਕ ਪੜਨਾਂਵ ਦੀਆਂ। ਉਹਦੇ ਵਿੱਚ ਕੀ ਹੈਗਾ? ਉੱਤਮ ਪੁਰਖ ਜਾਂ ਪਹਿਲਾ ਪੁਰਖ, ਮੱਧਮ ਪੁਰਖ ਜਾਂ ਦੂਜਾ ਪੁਰਖ, ਅਨਿਆ ਪੁਰਖ ਜਾਂ ਫਿਰ ਤੀਜਾ ਪੁਰਖ, ਠੀਕ ਹੈ। ਅਨਿਆ ਪੁਰਖ ਜਾਂ ਫਿਰ ਤੀਜਾ ਪੁਰਖ। ਹੁਣ ਇਹਦੇ ਚੋਂ ਥੋੜ੍ਹਾ ਜਿਹਾ ਮੈਂ ਦੱਸਦਾ, ਵੈਸੇ ਆਪਾਂ ਅੱਗੇ ਇਸ ਨੂੰ ਹੋਰ ਐਕਸਪਲੇਨ ਕਰਾਂਗੇ, ਆਪਣੇ ਇਸੇ ਟੌਪਿਕ ਦੇ ਵਿੱਚ ਹੀ ਅੱਗੇ ਐਕਸਪਲੇਨ ਕਰਦੇ ਹਾਂ ਆਪਾਂ ਇਹਨਾਂ ਨੂੰ। ਉੱਤਮ ਪੁਰਖ ਹੋ ਗਿਆ ਪਹਿਲਾ ਪੁਰਖ ਜਿਹੜਾ ਗੱਲ ਕਰ ਰਿਹਾ, ਜਿਵੇਂ ਕਹਿ ਲਓ ਕਿ ਮੈਂ ਇਸ ਟਾਈਮ ਗੱਲ ਕਰ ਰਿਹਾ, ਠੀਕ ਹੈ। ਮੱਧਮ ਪੁਰਖ ਜਿਸ ਦੇ ਨਾਲ ਗੱਲ ਕੀਤੀ ਜਾਂਦੀ ਹੈ। ਜਿਵੇਂ ਮੰਨ ਲਓ ਤੁਸੀਂ ਦੋ ਪਰਸਨ ਹੋ, ਤੁਸੀਂ ਕਿਸੇ ਦੇ ਨਾਲ ਗੱਲ ਕਰ ਰਹੇ ਹੋ, ਤਾਂ ਉੱਤਮ ਪੁਰਖ ਹੋ ਗਏ ਤੁਸੀਂ, ਪਹਿਲਾ ਪੁਰਖ ਹੋ ਗਏ ਤੁਸੀਂ, ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿਸੇ ਦੇ ਨਾਲ, ਜਿਹਦੇ ਨਾਲ ਗੱਲ ਕਰ ਰਹੇ ਹੋ, ਉਹ ਨੰਬਰ 2 ਤੇ ਹੈ, ਉਸ ਨੂੰ ਅਸੀਂ ਮੱਧਮ ਪੁਰਖ ਜਾਂ ਦੂਜਾ ਪੁਰਖ ਕਹਿੰਦੇ ਹਾਂ। ਨੰਬਰ 3 ਤੇ ਤੀਜਾ ਪੁਰਖ ਜਾਂ ਅਨਿਆ ਪੁਰਖ, ਜਿਹਦੇ ਬਾਰੇ ਵਿੱਚ ਗੱਲ ਕੀਤੀ ਜਾਂਦੀ ਹੈ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝਣਾ, ਠੀਕ ਹੈ। ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ, ਪਹਿਲਾ, ਦੂਜਾ ਤੇ ਤੀਜਾ ਪੁਰਖ। ਪਹਿਲਾ ਉਹ ਹੋ ਗਿਆ ਜਿਹੜਾ ਗੱਲ ਕਰ ਰਿਹਾ, ਦੂਜਾ ਉਹ ਹੋ ਗਿਆ ਜਿਹਦੇ ਨਾਲ ਗੱਲ ਕੀਤੀ ਜਾ ਰਹੀ ਹੈ, ਤੀਜਾ ਉਹ ਹੋ ਗਿਆ ਜਿਸ ਦੇ ਬਾਰੇ ਵਿੱਚ ਗੱਲ ਦੋ ਜਣੇ ਆਪਸ ਵਿੱਚ ਕਰ ਰਹੇ। ਠੀਕ ਹੈ, ਅੱਗੇ ਹੋਰ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਚੱਲਦੇ ਹਾਂ ਇਹਨਾਂ ਦੇ। ਦੇਖੋ, ਪੁਰਖਵਾਚਕ ਪੜਨਾਂਵ ਦੇ ਪ੍ਰਕਾਰ ਆਪਾਂ ਦੱਸ ਦਿੱਤੇ, ਤਿੰਨ ਹੈਗੇ ਆ। ਉੱਤਮ ਪੁਰਖ ਜਾਂ ਪਹਿਲਾ ਪੁਰਖ, ਜਿਹੜਾ ਪੁਰਖ ਗੱਲ ਕਰਦਾ ਹੈ, ਜਿਵੇਂ ਕਹਿ ਲਓ ਕਿ ਆਪਾਂ ਪਹਿਲਾਂ ਹੀ ਗੱਲ ਸਪਸ਼ਟ ਕੀਤੀ ਹੈ, ਜਿਹੜਾ ਪੁਰਖ ਗੱਲ ਕਰਦਾ ਹੈ, ਠੀਕ ਹੈ, ਜਿਹੜਾ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ। ਔਰ ਉਹ ਆਪਣੇ ਆਪ ਨੂੰ ਸੰਬੋਧਨ ਕਿਵੇਂ ਕਰਦਾ? ਜਦੋਂ ਤੁਸੀਂ ਵੀ ਗੱਲ ਕਰਦੇ ਹੋ, ਮੈਂ, ਮੈਨੂੰ, ਅਸੀਂ, ਸਾਡਾ, ਮੈਂ, ਮੈਨੂੰ, ਅਸੀਂ, ਸਾਡਾ, ਯਾਨੀ ਕਿ ਇਹ ਪੜਨਾਂਵ ਉਹ ਯੂਜ਼ ਕਰਦਾ ਹੈ ਆਪਣੇ ਲਈ, ਇਹ ਪੜਨਾਂਵ ਦੀ ਉਹ ਵਰਤੋਂ ਕਰਦਾ ਹੈ ਆਪਣੇ ਲਈ, ਮੈਂ, ਮੈਨੂੰ, ਅਸੀਂ, ਸਾਡਾ। ਠੀਕ ਹੈ, ਇਹ ਕਿਹੜਾ ਪੁਰਖ ਹੋ ਗਿਆ? ਇਹ ਹੋ ਗਿਆ ਉੱਤਮ ਪੁਰਖ ਜਾਂ ਪਹਿਲਾ ਪੁਰਖ। ਜਿਹੜਾ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ। ਨੰਬਰ 2 ਤੇ ਆ ਜਾਓ, ਮੱਧਮ ਪੁਰਖ। ਹੁਣ ਜਿਸ ਨਾਲ ਗੱਲ ਕੀਤੀ ਜਾਵੇ ਉਸ ਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਿਹਾ ਜਾਂਦਾ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡੇ। ਫਿਰ ਆਪਾਂ ਇਸ ਤਰੀਕੇ ਦੇ ਨਾਲ ਉਸ ਨੂੰ ਸੰਬੋਧਨ ਕਰਦੇ ਹਾਂ, ਇਹਨਾਂ ਸ਼ਬਦਾਂ ਦੀ ਇਸ ਤਰੀਕੇ ਦੇ ਨਾਲ ਅਸੀਂ ਵਰਤੋਂ ਕਰਦੇ ਹਾਂ, ਠੀਕ ਹੈ। ਉੱਤਮ ਪੁਰਖ ਤੋਂ ਬਾਅਦ ਕੀ ਆਇਆ? ਮੱਧਮ ਪੁਰਖ। ਮੱਧਮ ਪੁਰਖ ਦੇ ਵਿੱਚ ਜਿਸ ਪੁਰਖ ਨਾਲ ਗੱਲ ਕੀਤੀ ਜਾਵੇ ਤੇ ਉਹ ਮੱਧਮ ਪੁਰਖ ਹੈ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ। ਤੂੰ, ਤੁਸੀਂ, ਤੇਰਾ, ਤੁਹਾਡੇ, ਤੂੰ, ਤੁਸੀਂ, ਤੇਰਾ, ਤੁਹਾਡੇ। ਇਹ ਕੀ ਹੋ ਗਿਆ?
ਮੱਧਮ ਪੁਰਖ, ਠੀਕ ਹੈ। ਇਹ ਕੀ ਹੋ ਗਿਆ? ਮੱਧਮ ਪੁਰਖ। ਇਹ ਇਹਦੀ ਉਦਾਹਰਨ ਹੋ ਗਈ। ਔਰ ਨੰਬਰ 3 ਤੇ ਕੀ ਆ ਗਿਆ? ਅਨਿਆ ਪੁਰਖ ਜਾਂ ਤੀਜਾ ਪੁਰਖ, ਠੀਕ ਹੈ। ਅਨਿਆ ਪੁਰਖ ਜਾਂ ਤੀਜਾ ਪੁਰਖ, ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਯਾਨੀ ਕਿ ਜਿਹੜੇ ਮਨੁੱਖ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਪੁਰਖ ਦੇ ਬਾਰੇ ਗੱਲ ਕੀਤੀ ਜਾਵੇ, ਉਸ ਨੂੰ ਅਨਿਆ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ। ਉਹ, ਉਹਨਾਂ, ਉਹਦੇ ਲਈ ਅਸੀਂ ਕੀ ਵਰਤਦੇ ਹਾਂ? ਉਹ, ਉਹਨਾਂ, ਠੀਕ ਹੈ। ਅਨਿਆ ਪੁਰਖ ਜਾਂ ਤੀਜਾ ਪੁਰਖ, ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਵੇ, ਉਸ ਨੂੰ ਅਨਿਆ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਉਹ, ਉਹਨਾਂ। ਸਿੰਪਲ ਜਿਹੀ ਭਾਸ਼ਾ ਦੇ ਵਿੱਚ ਤੁਸੀਂ ਦੋ ਫਰੈਂਡ ਆਪਸ ਵਿੱਚ ਗੱਲ ਕਰ ਰਹੇ ਹੋ, ਠੀਕ ਹੈ, ਤਾਂ ਜਿਸ ਨੇ ਗੱਲ ਸ਼ੁਰੂ ਕੀਤੀ ਹੈ, ਜੋ ਬੋਲ ਰਿਹਾ ਹੈ, ਠੀਕ ਹੈ, ਕਹਿ ਲਓ ਕਿ ਤੁਸੀਂ ਆਪਣੇ ਫਰੈਂਡ ਦੇ ਨਾਲ ਕਿਸੇ ਆਪਣੇ ਤੀਜੇ ਫਰੈਂਡ ਬਾਰੇ ਗੱਲ ਕਰ ਰਹੇ ਹੋ, ਠੀਕ ਹੈ, ਤੁਸੀਂ ਗੱਲ ਕਰ ਰਹੇ ਹੋ ਤਾਂ ਤੁਸੀਂ ਉਸ ਜਗ੍ਹਾ ਤੇ ਕੀ ਹੋ ਜਾਓਗੇ? ਉੱਤਮ ਪੁਰਖ ਹੋ ਜਾਓਗੇ। ਜਿਸ ਫਰੈਂਡ ਦੇ ਨਾਲ ਤੁਸੀਂ ਆਪਣੇ ਦੇ ਨਾਲ ਦੋਸਤ ਦੇ ਨਾਲ ਗੱਲ ਕਰ ਰਹੇ ਹੋ, ਉਹ ਹੋ ਗਿਆ ਮੱਧਮ ਪੁਰਖ, ਔਰ ਜਿਸ ਦੋਸਤ ਬਾਰੇ, ਤੀਸਰੇ ਦੋਸਤ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹ ਹੋ ਗਿਆ ਅਨਿਆ ਪੁਰਖ, ਠੀਕ ਹੈ। ਇਸ ਨੂੰ ਇਸ ਤਰੀਕੇ ਦੇ ਨਾਲ ਅਸੀਂ ਸਮਝ ਲੈਣਾ ਹੈ। ਨੈਕਸਟ ਆ ਜਾਓ, ਅੱਗੇ ਦੇਖਦੇ ਹਾਂ ਨਿਜਵਾਚਕ ਪੜਨਾਮ। ਇਹ ਹੈਗੀ ਪੜਨਾਮ ਦੀ ਦੂਸਰੀ ਕਿਸਮ, ਠੀਕ ਹੈ। ਨੰਬਰ 2 ਤੇ ਹੈ, ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ, ਉਸ ਨੂੰ ਨਿਜਵਾਚਕ ਪੜਨਾਮ ਕਿਹਾ ਜਾਂਦਾ ਹੈ। ਕਰਤਾ ਦੇ ਨਾਲ ਆ ਕੇ, ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ, ਠੀਕ ਹੈ, ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਂਦਾ ਹੈ, ਉਸ ਨੂੰ ਨਿਜਵਾਚਕ ਪੜਨਾਮ ਕਿਹਾ ਜਾਂਦਾ ਹੈ, ਠੀਕ ਹੈ। ਮੈਂ ਆਪ ਉਸ ਨੂੰ ਸਮਝਾਇਆ, ਠੀਕ ਹੈ। ਮੁੰਡੇ ਆਪਸ ਵਿੱਚ ਲੜਦੇ ਹਨ, ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ, ਠੀਕ ਹੈ। ਹੁਣ ਇੱਥੇ ਇਹਨਾਂ ਵਾਕਾਂ ਵਿੱਚ ਮੈਂ, ਆਪਸ ਤੇ ਆਪ ਨਿੱਜਵਾਚਕ ਪੜਨਾਮ ਆ, ਜਿਹੜੇ ਕਰਤਾ ਦੇ ਨਾਲ ਆ ਕੇ, ਠੀਕ ਹੈ। ਕਰਤਾ ਕੌਣ ਹੁੰਦਾ? ਕੰਮ ਕਰਨ ਵਾਲਾ, ਠੀਕ ਹੈ। ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ, ਫਿਰ ਉਸ ਵਾਕ ਦੇ ਕਰਤਾ ਦੀ, ਯਾਨੀ ਕਿ ਜਿਹੜੇ ਕੰਮ ਕਰ ਰਹੇ ਉਹਨਾਂ ਦੀ ਥਾਂ ਤੇ ਵਰਤਿਆ ਜਾਂਦਾ ਹੈ, ਉਹਨਾਂ ਦੇ ਨਾਮ ਦੀ ਥਾਂ ਤੇ ਵਰਤਿਆ ਜਾਂਦਾ, ਉਸ ਨੂੰ ਨਿੱਜਵਾਚਕ ਪੜਨਾਮ ਕਹਾਂਗੇ, ਠੀਕ ਹੈ। ਮੈਂ ਆਪ, ਠੀਕ ਹੈ। ਹੁਣ ਦੇਖੋ, ਉਹਨੇ ਮੈਂ ਵੀ ਕਹਿ ਦਿੱਤਾ ਔਰ ਆਪ ਵੀ, ਯਾਨੀ ਕਿ ਮੈਂ ਆਪ ਉਸੇ ਨੂੰ ਸੰਬੋਧਨ ਕਰ ਰਿਹਾ ਨਾ, ਮੈਂ ਆਪ ਆਪਣੇ ਆਪ ਨੂੰ ਕਹਿ ਰਿਹਾ ਉਹ, ਠੀਕ ਹੈ। ਉਸੇ ਤਰ੍ਹਾਂ ਮੁੰਡੇ ਆਪਸ ਵਿੱਚ, ਫਿਰ ਮੁੰਡਿਆਂ ਨੂੰ ਹੀ ਸੰਬੋਧਨ ਕਰਦਾ, ਮੁੰਡੇ ਆਪਸ ਵਿੱਚ ਲੜ ਪਏ। ਅਸੀਂ ਆਪ, ਯਾਨੀ ਕਿ ਆਪਣੇ ਆਪ ਨੂੰ ਸੰਬੋਧਨ ਕਰ ਰਿਹਾ ਜਿਹੜਾ ਕਰਤਾ ਹੈ, ਜਿਹੜਾ ਕੰਮ ਕਰਨ ਵਾਲਾ ਹੈ ਉੱਥੇ, ਉਹ ਆਪਣੇ ਆਪ ਨੂੰ ਸੰਬੋਧਨ ਕਰ ਰਿਹਾ ਔਰ ਉੱਥੇ ਉਹ ਆਪਣੇ ਆਪ ਨੂੰ ਹੀ ਪੇਸ਼ ਕਰ ਰਿਹਾ ਹੈਗਾ, ਮੈਂ ਆਪ ਉਸ ਨੂੰ। ਇਸ ਕਰਕੇ ਇਸ ਨੂੰ ਕੀ ਬੋਲਦੇ ਆ? ਜਦੋਂ ਕੋਈ ਆਪਣੇ ਆਪ ਨੂੰ ਪੇਸ਼ ਕਰਦਾ ਤਾਂ ਨਿੱਜੀ ਹੋ ਗਿਆ ਨਾ ਦਾ, ਇਸ ਨੂੰ ਬੋਲਦੇ ਆ ਨਿੱਜਵਾਚਕ ਪੜਨਾਮ, ਠੀਕ ਹੈ। ਮੈਂ ਆਪ ਉਸ ਨੂੰ ਸਮਝਾਇਆ, ਮੈਂ ਆਪ ਉਸ ਨੂੰ ਸਮਝਾਇਆ। ਮੁੰਡੇ ਆਪਸ ਵਿੱਚ ਲੜਦੇ ਹਨ, ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ, ਯਾਨੀ ਕਿ ਆਪਣੇ ਆਪ ਨੂੰ ਸੰਬੋਧਨ ਕਰ ਰਿਹਾ, ਤਾਂ ਇਹ ਕਿਹੜਾ ਪੜਨਾਮ ਹੋ ਗਿਆ ਬੱਚੇ? ਇਹ ਹੋ ਗਿਆ ਨਿੱਜਵਾਚਕ ਪੜਨਾਮ। ਕਿਹੜਾ ਪੜਨਾਮ ਹੋ ਗਿਆ ਇਹ? ਨਿੱਜਵਾਚਕ ਪੜਨਾਮ, ਜਿੱਥੇ ਨਿੱਜੀ ਗੱਲ ਕਰਦਾ, ਆਪਣੇ ਬਾਰੇ ਗੱਲ ਕਰਦੇ ਆ, ਠੀਕ ਹੈ। ਨੈਕਸਟ ਆ ਜਾਓ, ਅੱਗੇ ਚੱਲਦੇ ਹਾਂ।
ਅੱਗੇ ਹੈ ਨੰਬਰ 3 ਤੇ ਨਿਸ਼ਚੈਵਾਚਕ ਪੜਨਾਂਵ, ਠੀਕ ਹੈ। ਇਹ 3 ਨੰਬਰ ਹੈ, ਤੀਸਰਾ ਪਾਰਟ ਹੈ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੀ ਨਾਂ ਦੀ ਥਾਂ ਤੇ ਵਰਤੇ ਜਾਣ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ। ਠੀਕ ਹੈ। ਕਿਸੇ ਦੂਰ ਜਾਂ ਨੇੜੇ ਦੀ ਕੋਈ ਚੀਜ਼ ਹੈ, ਕੋਈ ਵਸਤੂ ਹੈ ਜੋ ਨਜ਼ਰ ਆ ਰਹੀ ਹੈ ਸਾਨੂੰ, ਅਸੀਂ ਉਸ ਦੇ ਵੱਲ ਇਸ਼ਾਰਾ ਕੀਤਾ ਔਰ ਉਹਦਾ ਨਾਂ ਵੀ ਲੈ ਲਿਆ, ਠੀਕ ਹੈ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਵਾਂਗੇ, ਠੀਕ ਹੈ। ਉਹ ਕੁਝ ਬਣ ਰਿਹਾ ਹੈ, ਠੀਕ ਹੈ। ਆਹ ਬੜਾ ਹਾਜ਼ਰ ਜਵਾਬ ਹੈ। ਇਹਨਾਂ ਵਾਕਾਂ ਵਿੱਚ ਆ ਤੇ ਇਹ ਨਿਸ਼ਚੈਵਾਚਕ ਪੜਨਾਂਵ ਹੈ, ਯਾਨੀ ਕਿ ਉਹ ਕੁਝ ਬਣ ਰਿਹਾ ਹੈ, ਸਾਨੂੰ ਪਤਾ ਲੱਗਾ ਕਿ ਕੁਝ ਹੋ ਰਿਹਾ, ਕੋਈ ਕੰਮ ਹੋ ਰਿਹਾ, ਇਹ ਨਿਸ਼ਚਿਤ ਹੋ ਗਿਆ, ਠੀਕ ਹੈ। ਇਹ ਬੜਾ ਹਾਜ਼ਰ ਜਵਾਬ ਹੈ। ਕਿਸੇ ਬਾਰੇ ਗੱਲ ਕੀਤੀ ਗਈ ਕਿ ਇਹ ਕੋਈ ਵੀ ਪਰਸਨ ਦੀ ਗੱਲ ਕੀਤੀ ਗਈ ਕਿ ਇਹ ਬਹੁਤ ਹਾਜ਼ਰ ਜਵਾਬ ਹੈ ਇੱਥੇ, ਠੀਕ ਹੈ। ਔਰ ਉਹ ਨਿਸ਼ਚਿਤ ਕੀਤਾ ਗਿਆ ਕਿ ਹਾਂ, ਇਹ ਕੋਈ ਹੈ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਇਸ਼ਾਰਾ, ਸੰਕੇਤ ਬਿਲਕੁਲ ਕਲੀਅਰ ਹੈ, ਠੀਕ ਹੈ, ਕਿ ਕਿਸ ਬਾਰੇ ਗੱਲ ਕੀਤੀ ਜਾ ਰਹੀ ਹੈ। ਤਾਂ ਇਸ ਕਰਕੇ ਇਸ ਨੂੰ ਅਸੀਂ ਕਿਸ ਕੈਟਾਗਰੀ ਦੇ ਵਿੱਚ ਰੱਖਦੇ ਹਾਂ? ਇਸ ਨੂੰ ਰੱਖਦੇ ਅਸੀਂ ਨਿਸ਼ਚੈਵਾਚਕ, ਯਾਨੀ ਕਿ ਨਿਸ਼ਚਿਤ ਹੋ ਗਿਆ ਹੈ ਕਿ ਕਿਸ ਬਾਰੇ ਗੱਲ ਕਰ ਰਹੇ ਹਾਂ ਜਾਂ ਕਿਸ ਵੱਲ ਇਸ਼ਾਰਾ ਹੋ ਰਿਹਾ ਹੈ, ਠੀਕ ਹੈ, ਉਹ ਨਿਸ਼ਚਿਤ ਹੋ ਗਿਆ, ਤਾਂ ਇਸ ਨੂੰ ਬੋਲਦੇ ਆ ਨਿਸ਼ਚੈਵਾਚਕ ਪੜਨਾਂਵ। ਇਹ ਪੜਨਾਂਵ ਦੀ ਹੈਗੀ ਆ ਥਰਡ ਪਾਰਟ, ਠੀਕ ਹੈ, ਤੀਸਰੀ ਕਿਸਮ। 6 ਕਿਸਮਾਂ ਦੀ ਗੱਲ ਕੀਤੀ ਅਸੀਂ ਪੜਨਾਂਵ ਦੀ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਵਾਕ ਕੀ ਕਹਾਣਗੇ? ਇਸ ਤਰ੍ਹਾਂ ਦੇ ਵਾਕ ਕੀ ਅਖਵਾਉਣਗੇ? ਨਿਸ਼ਚੈਵਾਚਕ ਪੜਨਾਂਵ। ਨੈਕਸਟ ਆ ਜਾਓ, ਅਗਲਾ ਹੈਗਾ ਅਨਿਸ਼ਚੈਵਾਚਕ ਪੜਨਾਂਵ। ਇਹ ਹੈਗਾ ਪਾਰਟ ਆਪਣਾ 4 ਨੰਬਰ। ਹੁਣ ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚਿਤ ਪੂਰਵਕ ਗਿਆਨ ਨਾ ਹੋਵੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਹਿੰਦੇ। ਮਤਲਬ ਜਿਹੜੇ ਸ਼ਬਦਾਂ ਤੋਂ ਸਾਨੂੰ ਉਹਦੇ ਵਿੱਚ ਜਿਹੜੇ ਪੜਨਾਂਵ ਦੀ ਵਰਤੋਂ ਕੀਤੀ ਜਾਏਗੀ, ਕਿਸੇ ਵਿਅਕਤੀ ਦਾ ਨਹੀਂ ਕਲੀਅਰ ਨਹੀਂ ਹੋਏਗਾ ਸਾਨੂੰ ਕੁਝ ਵੀ। ਜਿਵੇਂ ਕੋਈ ਗੀਤ ਗਾ ਰਿਹਾ ਹੈ, ਯਾਨੀ ਕਿ ਗੀਤ ਤਾਂ ਗਾ ਰਿਹਾ ਹੈ, ਬਟ ਕੋਈ ਗਾ ਰਿਹਾ, ਕੋਈ ਪਤਾ ਨਹੀਂ ਕਿ ਕੌਣ ਗਾ ਰਿਹਾ ਹੈ। ਇੱਥੇ ਕਈ ਆਉਂਦੇ ਹਨ, ਇੱਥੇ ਕਈ ਆਉਂਦੇ ਹਨ। ਹੁਣ ਇਹਦੇ ਵਿੱਚ ਕਲੀਅਰ ਨਹੀਂ ਹੈ, ਕਈ ਦੇ ਵਿੱਚ ਬਹੁਤ ਸਾਰੇ ਲੋਕ ਆ ਜਾਣਗੇ, ਕੋਈ ਦੇ ਵਿੱਚ ਬਹੁਤ ਸਾਰੇ ਲੋਕ ਆ ਜਾਣਗੇ ਕਿ ਕੋਈ ਗੀਤ ਗਾ ਰਿਹਾ ਹੈ, ਸਾਨੂੰ ਨਹੀਂ ਪਤਾ ਕੌਣ ਗਾ ਰਿਹਾ ਹੈ, ਬਟ ਕੋਈ ਗਾ ਰਿਹਾ ਹੈ, ਠੀਕ ਹੈ। ਇੱਥੇ ਕਈ ਆਉਂਦੇ ਹਨ, ਇੱਥੇ ਵੀ ਕਲੀਅਰ ਨਹੀਂ ਹੈ, ਕਈ ਮਤਲਬ ਕਿ ਬਹੁਤ ਸਾਰੇ ਲੋਕ ਆਉਂਦੇ ਹਨ, ਉਹਨਾਂ ਦਾ ਕੋਈ ਨਹੀਂ। ਵਾਕਾਂ ਵਿੱਚ ਕੋਈ ਕਿਵੇਂ, ਇਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ ਹੈ, ਠੀਕ ਹੈ। ਕੀ ਹੈ ਇਹ ਦੋਨੋਂ? ਕੀ ਹੈ? ਅਨਿਸ਼ਚੈਵਾਚਕ ਪੜਨਾਂਵ ਹੈ, ਕਿਉਂਕਿ ਅਨਿਸ਼ਚਿਤ ਸੰਕੇਤ ਕਰਦੇ ਆ। ਇਹ ਪੂਰਨ ਤੌਰ ਤੇ ਸਪਸ਼ਟ ਨਹੀਂ ਹੈ, ਠੀਕ ਹੈ, ਪੂਰਨ ਤੌਰ ਤੇ ਸਪਸ਼ਟ ਨਹੀਂ ਹੈ। ਜੇ ਇੱਥੇ ਇਹੀ ਹੁੰਦਾ ਕਿ ਉਹ ਗੀਤ ਗਾ ਰਿਹਾ ਹੈ, ਇੱਥੇ ਉਹ ਆਉਂਦੇ ਹਨ, ਤਾਂ ਉੱਥੇ ਨਿਸ਼ਚਿਤ ਸੀਗਾ ਵੀ ਉਹ ਕਿਸੇ ਦੇ ਬਾਰੇ ਵਿੱਚ ਗੱਲ ਹੋ ਰਹੀ ਹੈ। ਇੱਥੇ ਕੋਈ ਕਈ, ਠੀਕ ਹੈ, ਇਹ ਧਿਆਨ ਰੱਖਣਾ ਹੈਗਾ। ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈ ਪੂਰਵਕ ਗਿਆਨ ਨਾ ਹੋਵੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਏਗਾ, ਠੀਕ ਹੈ ਜੀ। ਨੈਕਸਟ ਆ ਜਾਓ, ਅੱਗੇ ਹੈਗਾ ਆਪਣਾ ਪਾਰਟ ਨੰਬਰ 5 ਤੇ ਚੱਲਦੇ ਹਾਂ ਆਪਾਂ।
ਠੀਕ ਹੈ, ਇਹਦੇ ਵਿੱਚ ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ ਆ। ਅਗਲਾ ਕਿਹੜਾ ਹੈਗਾ ਜੀ? ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ ਕੀ ਹੈ? ਨਾਮ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ ਤੇ ਯੋਜਕ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਉਹ ਸ਼ਰਾਬੀ ਜਿਸ ਨੇ ਗੋਲੀਆਂ ਚਲਾਈਆਂ ਸਨ, ਫੜਿਆ ਗਿਆ। ਜੋ ਅਤੇ ਜਿਸ ਨੇ ਸ਼ਬਦ ਕੀ ਆ? ਸੰਬੰਧਵਾਚਕ ਪੜਨਾਂਵ ਇਹਦੇ ਵਿੱਚ, ਠੀਕ ਹੈ। ਸੰਬੰਧ ਦੂਜੇ ਦੇ ਨਾਲ, ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਸੰਬੰਧ ਕਰਨਾ। ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ, ਠੀਕ ਹੈ, ਇੱਥੇ ਜੋੜ ਦਿੱਤਾ ਨਾ ਉਹਨੇ। ਉਹ ਸ਼ਰਾਬੀ ਅਲੱਗ ਹੈ ਨੇ, ਜਿਸ ਨੇ ਗੋਲੀਆਂ ਚਲਾਈਆਂ ਫੜਿਆ ਗਿਆ। ਮਤਲਬ ਦੋ ਸ਼ਬਦਾਂ ਨੂੰ, ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਆ ਯੋਜਕ ਦੇ ਵਾਂਗ, ਉਹ ਸੰਬੰਧਵਾਚਕ ਪੜਨਾਂਵ ਅਖਵਾਉਂਦੇ ਆ। ਉਦਾਹਰਨ ਤੁਹਾਡੇ ਸਾਹਮਣੇ ਹੈ। ਲਓ ਜੀ, ਇਹ ਹੈਗੀ ਆ ਆਪਣੇ ਪੜਨਾਂਵ ਦੀ ਲਾਸਟ ਕਿਸਮ 6 ਨੰਬਰ ਤੇ, ਠੀਕ ਹੈ। ਸੰਬੰਧਵਾਚਕ ਪੜਨਾਂਵ ਤੋਂ ਬਾਅਦ ਆ ਗਿਆ ਜੀ ਪ੍ਰਸ਼ਨਵਾਚਕ ਪੜਨਾਂਵ। ਨਾਮ ਤੋਂ ਹੀ ਸਪਸ਼ਟ ਹੈ, ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਵੇ, ਉਸ ਨੂੰ ਪੜਨਾਂਵ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਕੌਣ ਸੌਂ ਰਿਹਾ ਹੈ? ਗਲਾਸ ਕਿਸ ਨੇ ਤੋੜਿਆ? ਯਾਨੀ ਕਿ ਜਿਹਦੇ ਵਿੱਚ ਪ੍ਰਸ਼ਨ ਪੁੱਛਿਆ ਜਾਏਗਾ ਔਰ ਨਾਲ ਨਾਲ ਉਹ ਸ਼ਬਦ ਨਾਮ ਦੀ ਜਗ੍ਹਾ ਤੇ ਆ ਕੇ ਪੜਨਾਂਵ ਦਾ ਕੰਮ ਵੀ ਕਰਦਾ ਹੈਗਾ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਆ। ਠੀਕ ਹੈ, ਕੌਣ ਸੌਂ ਰਿਹਾ ਹੈ, ਉਹਨੇ ਇੱਥੇ ਨਾਲ ਦਾ ਪ੍ਰਸ਼ਨ ਪੁੱਛ ਲਿਆ, ਨਾਲੇ ਕੀ ਹੈਗਾ, ਪੜਨਾਂਵ ਹੋ ਗਿਆ। ਗਲਾਸ ਕਿਸ ਨੇ ਤੋੜਿਆ, ਪ੍ਰਸ਼ਨ ਵੀ ਪੁੱਛਿਆ ਗਿਆ। ਕਿਸ ਜਿਹੜਾ ਹੈਗਾ ਇੱਥੇ ਪੜਨਾਂਵ ਬਣਦਾ ਹੈਗਾ, ਠੀਕ ਹੈ। ਕੌਣ, ਕਿਸ ਤੇ ਕਿਹੜਾ ਸ਼ੋਰ ਪਾ ਰਿਹਾ ਹੈ, ਠੀਕ ਹੈ, ਕਿਹੜਾ ਸ਼ੋਰ ਪਾ ਰਿਹਾ, ਕੌਣ, ਕਿਸ ਨੇ ਤੇ ਕਿਹੜਾ ਸ਼ਬਦ ਪ੍ਰਸ਼ਨਵਾਚਕ ਪੜਨਾਂਵ ਹਨ। ਠੀਕ ਹੈ ਜੀ। ਤੋ ਇਹ ਪੜਨਾਂਵ ਦੀਆਂ ਸਾਡੇ ਕੋਲੇ 6 ਕਿਸਮਾਂ ਸੀਗੀਆਂ। ਅੱਗੇ ਆਪਾਂ ਹੌਲੀ ਹੌਲੀ ਮੂਵ ਕਰਾਂਗੇ MCQ ਵੱਲ। ਇੱਕ ਵਾਰੀ ਥੋੜ੍ਹੀ ਥੋੜ੍ਹੀ ਡਿਟੇਲ ਮੈਂ ਕਹਿੰਦਾ ਜ਼ਰੂਰ ਸਾਂਝੀ ਕੀਤੀ ਜਾਵੇ ਤਾਂ ਕਿ ਸਾਨੂੰ ਥੋੜ੍ਹੀ ਥੋੜ੍ਹੀ ਜਾਣਕਾਰੀ ਪ੍ਰਾਪਤ ਹੋਵੇ, ਠੀਕ ਹੈ। ਤਾਂ ਇਸੇ ਤਰ੍ਹਾਂ ਹੀ ਤੁਸੀਂ ਬਸ ਇਹ ਵੀਡੀਓ ਜਿਹੜੀਆਂ ਹੈਗੀਆਂ ਦੇਖਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਚੰਗਾ ਲੱਗੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਔਰ ਕੋਈ ਵੀ ਤੁਹਾਡੇ ਵੱਲੋਂ ਸੁਝਾਅ ਹੋਵੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਛੱਡਿਆ ਕਰੋ। ਆਪਾਂ ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਕਰਾਂਗੇ ਕਿ ਉਸ ਨੂੰ ਹੋਰ ਤਰੀਕੇ ਦੇ ਨਾਲ ਵਧੀਆ ਕਰੀਏ, ਠੀਕ ਹੈ ਜੀ। ਤੋ ਇਹ ਸੀ ਆਪਣਾ ਅੱਜ ਦਾ ਟੌਪਿਕ। ਤੋ ਫਿਰ ਮਿਲਾਂਗੇ ਅਗਲੇ ਸਬਜੈਕਟ ਦੇ ਨਾਲ, ਅਗਲੇ ਵਿਸ਼ੇ ਦੇ ਨਾਲ, ਠੀਕ ਹੈ। ਹਾਂਜੀ, ਲਓ ਰੱਬ ਦਾ ਨਾਮ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।